ਬਾਬਾ ਅਣੀ ਰਾਏ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਹੈ?
ਗੁਰੂ ਹਰਗੋਬਿੰਦ ਸਾਹਿਬ ਜੀ।
ਬਾਬਾ ਅਣੀ ਰਾਏ ਸਾਹਿਬ ਜੀ ਦੀ ਮਾਤਾ ਜੀ ਦਾ ਕੀ ਨਾਮ ਹੈ?
ਮਾਤਾ ਨਾਨਕੀ ਜੀ।
ਉਹਨਾਂ ਦਾ ਜਨਮ ਕਦੋਂ ਹੋਇਆ?
ਚੌਦਾਂ ਨਵੰਬਰ ਸੋਲਾਂ ਸੌ ਅਠਾਰਾਂ ਈਸਵੀ ਵਿੱਚ ਜਨਮ ਹੋਇਆ।
ਤੇ ਉਹਨਾਂ ਦਾ ਜਨਮ, ਬਾਬਾ ਅਣੀ ਰਾਏ ਸਾਹਿਬ ਜੀ ਦਾ ਜਨਮ ਕਿੱਥੇ ਹੋਇਆ?
ਸ੍ਰੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ, ਗੁਰੂ ਕੇ ਮਹਿਲ।
ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਕੇ ਮਹਿਲ। ਤੇ ਉਹਨਾਂ ਦਾ ਅੰਤਲਾ ਸਮਾਂ, ਉਹਨਾਂ ਦਾ ਦੇਹਾਂਤ ਕਿੱਥੇ ਹੋਇਆ?
ਕੀਰਤਪੁਰ ਵਿਖੇ ਹੋਇਆ।
ਕੀਰਤਪੁਰ ਸਾਹਿਬ ਹੋਇਆ। ਸੋ ਸਾਧ ਸੰਗਤ ਜੀ, ਇਤਿਹਾਸਕ ਵੀਡੀਓ ਵੇਖਣ ਵਾਸਤੇ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਸਾਡੇ ਬੱਚਿਆਂ ਨੂੰ ਇਹਨਾਂ ਇਤਿਹਾਸਕ ਪੱਤਰਿਆਂ ਦਾ ਪਤਾ ਲੱਗ ਸਕੇ। ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।